ਅਸੀਂ ਗੁਰੂ ਦੇ ਨਾਲ ਪ੍ਰੇਮ ਕਰਾਂਗੇ, ਪਿਆਰ ਕਰਾਂਗੇ, ਤਾਂ ਸਤਿਗੁਰੂ ਸਾਡੇ ਨਾਲ ਉਦੋਂ ਕਰੋੜਾਂ ਗੁਣਾ ਜ਼ਿਆਦਾ ਪ੍ਰੇਮ ਕਰੇਗਾ, ਪਿਆਰ ਕਰੇਗਾ। ਆਪਾਂ ਇੱਕ ਵਾਰੀ ਗੁਰੂ ਨੂੰ ਯਾਦ ਕਰਾਂਗੇ, ਸਤਿਗੁਰੂ ਪਤਾ ਨਹੀਂ ਕਿੰਨੀ ਕੁ ਵਾਰ ਸਾਨੂੰ ਚੇਤੇ ਕਰੇਗਾ। ਏਕ ਬਾਰ ਸਤਿਗੁਰੂ ਮੰਤਰ ਸਿਮਰਨ ਮਾਤਰ ਸਿਮਰਨ ਤਾਹੇ ਬਾਰੰਬਾਰ ਗੁਰੂ ਹੇਤ ਹੈ। ਬਾਰ-ਬਾਰ ਸਤਿਗੁਰੂ ਉਹਨੂੰ ਚੇਤੇ ਕਰਦਾ ਬਈ ਮੇਰਾ ਸਿੱਖ, ਮੇਰਾ ਸਿੱਖ, ਮੇਰਾ ਪਿਆਰਾ। ਭਾਈ ਮਹਾਂ ਸਿੰਘ ਹੋਰਾਂ ਨੂੰ ਮਹਾਰਾਜ ਭੁੱਲੇ ਨਹੀਂ, ਭਾਵੇਂ ਬੇਦਾਵਾ ਦੇ ਕੇ ਚਲੇ ਗਏ। ਖਿਦਰਾਣੇ ਦੀ ਢਾਬ ਤੇ ਪਹੁੰਚੇ, ਗੁਰੂ ਸਾਹਿਬਾਂ ਨੇ ਗਲ ਦੇ ਨਾਲ ਲਾ ਲਿਆ ਤੇ ਮੁਕਤਿਆਂ ਦਾ ਵਰ ਦੇ ਦਿੱਤਾ ਗੁਰੂ ਸਾਹਿਬਾਂ ਨੇ। ਸਤਿਗੁਰੂ ਆਪਣੇ ਸੇਵਕ ਨੂੰ ਕਦੇ ਵੀ ਨਹੀਂ ਭੁੱਲਦਾ। ਆਪਾਂ ਭੁੱਲ ਜਾਂਦੇ ਹਾਂ, ਸਾਡੇ ਮਨੋਂ ਗੁਰੂ ਕਾ ਪਿਆਰ ਵਿਸਰ ਜਾਂਦਾ। ਫਿਰ ਆਪਾਂ ਅਨੇਕਾਂ ਤਰ੍ਹਾਂ ਦੀਆਂ ਦਾਤਾਂ ਮੰਗਦੇ ਹਾਂ, ਝੋਲੀ ਅੱਡਦੇ ਹਾਂ, ਪਰ ਗੁਰੂ ਕਾ ਬਚਨ ਮੰਨਣ ਵਾਸਤੇ ਰਾਜੀ ਨਹੀਂ ਹੁੰਦੇ, ਤਿਆਰ ਨਹੀਂ ਹੁੰਦੇ। ਬਾਣੀ ਕਹਿੰਦੀ ਹੈ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਹੁੰਦਾ ਜਿਹੜਾ ਗੁਰੂ ਦੇ ਸਾਰੇ ਦੇਸ਼ ਦਾ ਭਰਮਣ ਕੀਤਾ, ਜਿੱਥੇ ਜਿੱਥੇ ਸੰਗਤਾਂ ਨੇ ਆਵਾਜ਼ ਮਾਰੀ ਉੱਥੇ ਹੀ ਮਹਾਂਪੁਰਖ ਪਹੁੰਚ ਗਏ, ਬਿਨਾਂ ਆਵਾਜ਼ ਮਾਰੀ ਤੋਂ ਵੀ ਪਹੁੰਚ ਗਏ। ਸਾਧੂ ਦਾ ਜਗਤ ਦੇ ਵਿੱਚ ਆਉਣਾ ਹੀ ਇਸ ਕਰਕੇ ਹੁੰਦਾ, ਜੇਲ੍ਹ ਹੁੰਦੀ ਹੈ, ਜੇਲ੍ਹ ਦੇ ਵਿੱਚ ਕੁਝ ਬੇਗੁਨਾਹ ਵੀ ਹੁੰਦੇ ਨੇ, ਬਾਕੀ ਆਪਣੇ ਆਪਣੇ ਕੀਤੇ ਦੀ ਸਜ਼ਾ ਪਾ ਰਹੇ ਹੁੰਦੇ ਆ। ਜੇਲ੍ਹ ਦੇ ਵਿੱਚ ਡਾਕਟਰ ਵੀ ਜਾਂਦਾ ਹੈ, ਪਰ ਜਾ ਰਿਹਾ ਕੈਦੀਆਂ ਦਾ ਚੈੱਕਅਪ ਕਰਨ ਵਾਸਤੇ, ਜੇ ਕਿਸੇ ਨੂੰ ਲੋੜ ਹੈ ਉਹਨੂੰ ਮੈਡੀਕਲ ਸਹੂਲਤ ਦੇਣ ਵਾਸਤੇ, ਦਵਾਈਆਂ ਦੇਣ ਵਾਸਤੇ, ਇਸ ਕਰਕੇ ਜਾ ਰਿਹਾ। ਆਪਾਂ ਲੋਕ ਕਰਮਾਂ ਦੇ ਬੱਧੇ ਜੱਗ ਵਿੱਚ ਆਉਂਦੇ ਹਾਂ, ਮਹਾਂਪੁਰਖ ਵੀ ਆਉਂਦੇ ਆ, ਪਰ ਉਹ ਕਰਮਾਂ ਦੇ ਬੱਧੇ ਨਹੀਂ ਹੁੰਦੇ, ਉਹ ਕਰਮਾਂ ਦੇ ਬੱਝੇ ਨਹੀਂ ਆਉਂਦੇ। ਹੂੰ ਹੂੰ ਮੈਂ ਨਾਹੀ ਜਨ ਪਰਉਪਕਾਰੀ ਆਏ। ਰੱਬ ਭੇਜਦਾ ਹੈ ਸਾਡਾ ਇਲਾਜ ਕਰਨ ਵਾਸਤੇ। ਇਲਾਜ ਕੀ ਹੈ? ਸੰਸਾਰ ਰੋਗੀ ਨਾਮ ਦਾ।
ਬਿਨਾਂ ਨਾਮ ਦੀ ਦਵਾਈ ਦਿੰਦੇ। ਰੋਗੀ ਬਣਿਆ ਮਨ ਸਾਡਾ ਰੋਗੀ, ਕਿੰਨੇ ਔਗਣ ਕਿੰਨੇ ਵਿਕੱਠ ਹੋ ਗਿਆ ਤਾਂ ਹੰਕਾਰ ਨਹੀਂ। ਜੇ ਕੋਈ ਵੀ ਨਹੀਂ ਆਇਆ ਤਾਂ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਵੀ ਕਿਉਂ ਨਹੀਂ ਆਇਆ ਕੋਈ ਚੱਲ ਕੇ। ਇੱਕ ਵਾਰੀ ਕੋਈ ਮਹਾਂਪੁਰਖਾਂ ਨੂੰ ਪੁੱਛਣ ਲੱਗਿਆ, ਕਹਿੰਦਾ ਬਾਬਾ ਜੀ ਤੁਹਾਨੂੰ ਸੁਣਨ ਵਾਸਤੇ ਇੰਨੇ ਲੋਕ ਆਉਂਦੇ ਐ, ਇੰਨੀ ਸੰਗਤ ਸੇਵਾ ਵਿੱਚ ਇਕੱਠੀ ਹੁੰਦੀ ਹੈ, ਕਿਤੇ ਤੁਹਾਡੇ ਮਨ ਦੇ ਵਿੱਚ ਹਉਮੈ ਹੰਕਾਰ ਤਾਂ ਨਹੀਂ ਆ ਜਾਂਦਾ? ਉਸ ਵੇਲੇ ਮਹਾਂਪੁਰਖ ਕਹਿਣ ਲੱਗੇ, ਭਾਈ ਹਉਮੈ ਦੀ ਗੱਲ ਕਰਦਾ, ਹੰਕਾਰ ਦੀ ਗੱਲ ਕਰਦਾ, ਅਸੀਂ ਇਹ ਸਾਰਾ ਕੁਛ ਸਿੱਖ ਬਣ ਕੇ ਇੱਥੇ ਆਉਣਾ। ਸੇਵਾਦਾਰਾਂ ਨੇ ਕਹਿਣਾ, ਬਾਬਾ ਜੀ ਤੁਸੀਂ ਇੰਨਾ ਮੱਥਾ ਕਿਉਂ ਟੇਕਦੇ ਹੋ? ਤੁਸੀਂ ਤਾਂ ਭਾਵਨਾ ਨਾਲ ਪ੍ਰੇਮ ਨਾਲ ਇੱਕ ਵਾਰੀ ਮੱਥਾ ਟੇਕ ਲਿਆ, ਸਤਿਕਾਰ ਕੀਤਾ ਸਤਿਗੁਰਾਂ ਦਾ ਬਹੁਤ ਹੈ, ਤੇ ਇੰਨੀ ਵਾਰੀ ਅੱਧਾ ਅੱਧਾ ਘੰਟਾ ਮੱਥਾ ਟੇਕੀ ਜਾਂਦੇ ਹੋ। ਮਹਾਂਪੁਰਖ ਕਹਿਣ ਲੱਗੇ, ਸੰਤ ਬਾਬਾ ਅਤਰ ਸਿੰਘ ਜੀ ਕਹਿੰਦੇ ਇਸ ਕਰਕੇ ਟੇਕਦੇ ਆ ਕਈ ਕਿ ਉਹਨਾਂ ਲੋਕਾਂ ਨੇ ਜੇ ਮੈਨੂੰ ਮੱਥਾ ਟੇਕ ਦਿੱਤਾ ਤਾਂ ਸਤਿਗੁਰੂ ਇਹ ਤੇਰੀ ਵਡਿਆਈ ਹੈ, ਲੈ ਆਪਣੀਆਂ ਵਡਿਆਈਆਂ ਸਾਂਭ, ਉਹਨਾਂ ਦੀ ਸੇਵਾ ਤੇਰੇ ਦਰ ਤੇ ਪ੍ਰਵਾਨ ਹੋਵੇ। ਤਾਂ ਕਹਿੰਦੇ ਚਟਾਕ ਪੈ ਜਾਂਦਾ। ਅੱਜ ਤਾਂ ਮੱਥੇ ਟਿਕਾਉਣ ਵਾਲੇ ਲੋਕੀ ਇੱਕ ਦੂਜੇ ਤੋਂ ਅੱਗੇ ਹੁੰਦੇ ਆ ਵੀ ਮੈਨੂੰ ਮੱਥਾ ਟੇਕ, ਉਹ ਕਹਿੰਦਾ ਮੈਂ ਵੱਡਾ, ਦੂਜਾ ਕਹਿੰਦਾ ਮੈਂ ਵੱਡਾ। ਲੀਡਰੀ ਵਿੱਚ ਚਲੇ ਜਾਈਏ, ਜਥੇਦਾਰੀ ਵਿੱਚ ਚਲੇ ਜਾਈਏ, ਹਰ ਕਹਿੰਦਾ ਮੈਂ ਵੱਡਾ ਹਾਂ। ਪ੍ਰਭਤਾ ਦੀ ਭੁੱਖ ਹਰ ਇੱਕ ਦੇ ਅੰਦਰ ਛਾਈ ਹੋਈ। ਭਗਤ ਕਬੀਰ ਜੀ ਕਹਿੰਦੇ, ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ, ਚਾਲੇ ਥੇ ਚਾਲੇ ਥੇ ਹਰ ਮਿਲਨ ਕੋ ਬੀਚੋ ਅਟਕਿਓ ਚੀਤ। ਜਦੋਂ ਪ੍ਰਭਤਾ ਹੋਣ ਲੱਗੀ, ਵਡਿਆਈ ਹੋਣ ਲੱਗੀ, ਉਸ ਵਡਿਆਈ ਨੇ ਫਿਰ ਮੱਤ ਮਾਰ ਦਿੱਤੀ। ਅੱਗੇ ਦਾ ਪੈਂਡਾ ਉਹ ਤੁਰਨਾ ਹੀ ਭੁੱਲ ਗਿਆ। ਮੰਜ਼ਿਲ ਭਾਵੇਂ ਉੱਚੀ ਹੁੰਦੀ ਹੈ, ਦੂਰ ਹੁੰਦੀ ਹੈ, ਪਰ ਤੁਰਨਾ ਭਾਈ ਧਰਤੀ ਤੇ ਹੀ ਪੈਂਦਾ। ਜਦੋਂ ਧਰਤੀ ਤੋਂ ਪੈਰ ਚੁੱਕ ਲੈਂਦਾ ਬੰਦਾ, ਫਿਰ ਮੰਜ਼ਿਲ ਵੀ ਦੂਰ ਹੋ ਜਾਂਦੀ ਹੈ। ਧਰਤੀ ਤੋਂ ਪੈਰ ਚੁੱਕਣੇ ਭਾਵ ਹਉਮੈ 'ਚ ਜਦੋਂ ਹੰਕਾਰ ਦੇ ਵਿੱਚ ਆ ਜਾਂਦਾ। ਵਿਚਾਰ ਕਰਦੇ ਸੀ, ਜਨਮ ਮਰਨ ਦੋਹ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ।
ਭਗਤੀ ਲਾਏ ਹਰ ਸਿਉ ਲੈਨ ਮਿਲਾਏ।
ਉਹ ਜੀ ਦਾਨ ਦੇਣਾ ਭਾਵ ਕਿਸੇ ਦੇ ਮਾਰ ਅੰਦਰੋਂ।
ਸਖਤ ਹੋ ਜਾਂਦੇ ਆ, ਜਿਨ ਕੇ ਚਿੱਤ ਕਠੋਰ ਤਿੱਥੈ ਸੱਚ ਵਰਤਦਾ ਕੁੜਿਆਰਾਂ ਚਿੱਤ ਉਦਾਸ। ਉਹ ਨੇੜੇ ਬਹਿਣ ਨੂੰ ਵੀ ਤਿਆਰ ਨਹੀਂ ਹੁੰਦੇ। ਗੁਰੂ ਸਾਹਿਬ ਕਾਸ਼ਟ ਹਰਿਆ, ਲੱਕੜ ਦੀ ਨਿਆਈ, ਸੁੱਕੀ ਲੱਕੜ ਵਾਂਗੂ ਜਿਹੜਾ ਸਾਡਾ ਮਨ ਬਣ ਗਿਆ ਹੁੰਦਾ ਨਾ, ਇਹਨਾਂ ਨੂੰ ਹਰਿਆ ਭਰਿਆ ਕਰਦਾ। ਉਹ ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ, ਰੱਬ ਨਾਲ ਮਿਲਾਉਂਦੇ ਜੀਵਾਂ ਨੂੰ। ਕਰਾਉਂਦੇ, ਰੱਬ ਨਾਲ ਮਿਲਾਉਂਦੇ ਜੀਵਾਂ ਨੂੰ।
ਜੀ ਦਾਨ ਦੇ ਕੇ ਭਗਤੀ ਕਰਾਉਂਦੇ, ਰੱਬ ਨਾਮ ਲਾਉਂਦੇ ਜੀਵਾਂ ਨੂੰ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਦੇ, ਟੁੱਟੀਆਂ ਰੂਹਾਂ ਨੂੰ ਸਾਧੀਆਂ ਰੂਹਾਂ ਨੂੰ ਸਾਧੂ ਰੱਬ ਨਾਲ,
ਰੱਬ ਨਾਲ ਮਿਲਾਉਂਦੇ ਜੀਵਾਂ ਨੂੰ। ਜੀ
ਜੀ ਦਾਨ ਦੇ ਭਗਤੀ
ਲਾਇਨ ਹਰ ਸਿਉ ਲੈਣ ਮਲਾਏ।
ਇਹ ਕਾਰਜ ਹੈ ਮਹਾਂਪੁਰਖਾਂ ਦਾ, ਰੱਬ ਨਾਲ ਮਿਲਾਉਣਾ। ਅਰਦਾਸ ਵਿੱਚ ਵੀ ਪੁਰਾਤਨ ਸਿੰਘਾਂ ਨੇ ਇਹ ਲਫ਼ਜ਼ ਪਾ ਦਿੱਤੇ ਕਿ ਸੇਈ ਪਿਆਰੇ ਮਨ ਨੂੰ ਠੰਡ ਪਵੇਗੀ, ਸ਼ਾਂਤੀ ਮਿਲੇਗੀ। ਜਿਹੋ ਜੀ ਜਗ੍ਹਾ ਤੇ ਆਪਾਂ ਜਾਂਦੇ ਹਾਂ, ਜੇ ਉੱਥੇ ਦੁਰਮਤ ਵੰਜੈ ਮਿੱਤਰ ਅਸਾਡੜੇ ਸੇਈ, ਹਉ ਢੁੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੀ।
ਵਿਰਲੇ ਕੀ
ਕੋਈ ਹਰੇਕ ਨਹੀਂ ਹੁੰਦਾ ਇਹੋ ਜਿਹਾ, ਹਰ ਇੱਕ ਨਹੀਂ ਹੁੰਦਾ। ਆਸਰਾ ਬਹੁਤ ਲੈ ਲੈਂਦੇ ਸਾਡੇ ਵਰਗੇ। ਕਈ ਮਹਾਂਪੁਰਖਾਂ ਤੇ ਸਟੇਜਾਂ ਤੇ ਕਥਾਵਾਚਕ ਬਣ ਕੇ ਸੇਵਾ ਕਰਦੇ ਰਹਿੰਦੇ, ਬਾਹਰ ਜਾ ਕੇ ਉਹਨਾਂ ਨੇ ਸਾਧੂਆਂ ਦੀ ਸੰਤਾਂ ਦੀ ਨਿੰਦਿਆ ਕਰਨੀ। ਇਹੋ ਜਿਹੇ ਦੋਗਲੇ ਲੋਕ ਵੀ। ਇੱਕ ਬਹਾਦਰ ਸਿੰਘ ਜੀਆਂ ਵੇਲੇ ਆਰ ਐਸ ਐਸ ਨਹੀਂ ਸੀ ਹੁੰਦੀ, ਹੁਣ ਤਾਂ ਸਾਰਾ ਕੁਛ ਆਰ ਐਸ ਐਸ ਦੇ ਜੁੰਮੇ ਪਾ ਦਿੰਦੇ ਆ। ਜੇ ਕਿਤੇ ਭਗਵੇਂ ਕੱਪੜਿਆਂ ਵਾਲੇ ਸਾਧੂ ਖੜੇ ਕੋਲ ਵੀ, ਫਿਰ ਉਹਨਾਂ ਨੇ ਆਖਿਆ ਵੀ ਇਹਨਾਂ ਨੂੰ ਕਿਹੜੇ ਪਾਸੇ ਤੋਰੀਏ? ਕਹਿੰਦੇ ਜੀ ਇਹ ਫੌਜ ਵਿੱਚ ਸੀ। ਬਹੁਤੇ ਸੰਤਾਂ ਨੂੰ ਤਾਂ ਫੌਜੀਆਂ ਨੇ, ਅੰਗਰੇਜ਼ਾਂ ਨੇ ਫੌਜੀਆਂ ਨੂੰ ਆਪ ਭੇਜਿਆ। ਇਹਨਾਂ ਨੂੰ ਫੌਜੀਆਂ ਨੇ ਸ਼ਹਿ ਦਿੱਤੀ, ਫੌਜੀਆਂ ਨੂੰ ਭੇਜਿਆ ਵੀ ਹੁਣ ਫੌਜ ਵਾਲੇ ਅੰਗਰੇਜ਼ਾਂ ਨੇ ਭੇਜਿਆ ਇਹਨਾਂ ਫੌਜੀਆਂ ਨੂੰ ਸੰਤ ਬਣਾ ਕੇ। ਹੁਣ ਪਿਆਰਿਓ, ਅੰਗਰੇਜ਼ ਕਦੇ ਚਾਹੇਗਾ ਵੀ ਪਿੰਡਾਂ 'ਚ ਗੁਰਦੁਆਰੇ ਬਣਨ, ਅੰਮ੍ਰਿਤ ਛਕਣ ਲੋਕ?
ਗੁਲਾਮੀ ਗਲੋਂ ਲਾਹੁਣ ਵਾਸਤੇ ਤਿਆਰ ਹੋਣ। ਜਦੋਂ ਆਪਣੇ ਆਪ ਦੀ ਸੋਝੀ ਆਉਂਦੀ ਹੈ ਨਾ ਬੰਦੇ ਨੂੰ, ਉਹਨੂੰ ਆਲੇ ਦੁਆਲੇ ਦੇ ਵੀ ਸੋਝੀ ਆਉਣ ਲੱਗ ਜਾਂਦੀ ਹੈ ਵੀ ਜੱਗ ਤੇ ਵਰਤ ਕੀ ਰਿਹਾ। ਜਿੰਨਾ ਚਿਰ ਉਹ ਨਸ਼ਿਆਂ ਦੇ ਵਿੱਚ, ਵਿਸ਼ਿਆਂ ਦੇ ਵਿੱਚ ਵੜਿਆ ਰਹਿੰਦਾ, ਉਹਨੂੰ ਆਲੇ ਦੁਆਲੇ ਦਾ ਪਤਾ ਹੀ ਨਹੀਂ ਲੱਗਦਾ ਵੀ ਦੁਨੀਆ 'ਚ ਕੀ ਹੋ ਰਿਹਾ। ਜਦੋਂ ਆਪਣੇ ਆਪ ਦੀ ਸੋਝੀ ਆਉਂਦੀ। ਅਸੀਂ ਬਹੁਤ ਨਗਰਾਂ ਦੇ ਵਿੱਚ ਗਏ, ਪਤਵੰਤੇ ਸੱਜਣ ਮਿਲੇ ਸਾਨੂੰ। ਉੱਨੀ ਸੌ ਅਠਾਨਵੇਂ 'ਚ ਪਹਿਲਾ ਨਗਰ ਕੀਰਤਨ ਲੈ ਕੇ ਆਏ ਸੀ ਇੱਥੇ। ਸਾਨੂੰ ਪਤਾ ਉਦੋਂ ਸਾਡੇ ਤੇ ਕੇਸ ਵੀ ਦਰਜ ਹੋਇਆ, ਬਹੁਤ ਭਾਰ ਆਇਆ। ਪੱਲਿਓਂ ਜਿੰਨੀ ਸੇਵਾ ਇਕੱਠੀ ਹੋਈ ਦੀਵਾਨ ਦੇ ਵਿੱਚ, ਉਹ ਸਾਰੀ ਸੇਵਾ ਵੀ ਦੇ ਗਏ। ਇਹ ਗੁਰਦੁਆਰੇ ਤੇ ਲਾਓ, ਗੁਰਦੁਆਰਾ ਤਿਆਰ ਕਰੋ। ਇੱਕ ਨਹੀਂ, ਅਨੇਕਾਂ ਪਿੰਡਾਂ ਦੀ ਗੱਲ ਹੈ ਜਿੱਥੇ ਮਹਾਂਪੁਰਖਾਂ ਨੇ ਪਹਿਲੀ ਵਾਰ ਗੁਰਦੁਆਰਿਆਂ ਦੀ ਆਰੰਭਤਾ ਕਰਵਾਈ। ਗੁਰੂ ਘਰ ਦੀਆਂ ਸੇਵਾਵਾਂ, ਜਿੱਦਾਂ ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਉੱਥੇ ਕਿਤੇ ਦਸ ਫੁੱਟ ਡੂੰਘਾ ਟੋਆ, ਕਿਤੇ ਦਸ ਫੁੱਟ ਉੱਚਾ ਟਿੱਬਾ। ਫਿਰ ਨਗਰਾਂ ਦੇ ਵਿੱਚੋਂ ਸੰਗਤਾਂ ਨੂੰ ਸੱਦ ਸੱਦ ਕੇ, ਨਾ ਟਰੈਕਟਰ, ਨਾ ਕਰਾਹ, ਨਾ ਸੁਹਾਗੇ, ਬਲਦਾਂ ਦੇ ਨਾਲ ਸਿਰਾਂ ਤੇ ਸੰਗਤਾਂ ਨੇ ਰੇਤਾ ਢੋ ਢੋ ਕੇ, ਟਿੱਬੇ ਢੋ ਢੋ ਕੇ ਪੱਧਰੇ ਕਰ ਦਿੱਤੇ। ਮਹਾਂਪੁਰਖਾਂ ਦੇ ਕਹਿਣ ਤੇ ਉਹਨਾਂ ਦੇ ਬੋਲਾਂ ਵਿੱਚ ਵੀ ਸੱਤਿਆ ਆ ਜਾਂਦੀ ਹੈ। ਇੱਕ ਦਾ ਕਹਿਣਾ ਤਾਂ ਘਰ ਦੇ ਨਹੀਂ ਮੰਨਦੇ, ਇੱਕ ਦਾ ਕਹਿਣਾ ਬਾਣੀ ਕਹਿੰਦੀ ਹੈ, ਕਹਿਆ ਨਾ ਮਾਨੈ ਸਿਰ ਖਾਕ ਛਾਨੈ, ਜਿਨ ਸੰਗ ਮਨ ਤਨ ਜਾਲਿਆ। ਕਹਿੰਦੇ ਭਾਈ ਉਹ ਮੇਰੇ ਆਖੇ ਹੀ ਨਹੀਂ ਲੱਗਦਾ, ਮੇਰਾ ਬੱਚਾ, ਮੇਰੇ ਘਰ ਦੇ ਮੇਰੇ ਆਖੇ ਲੱਗਣ ਨੂੰ ਤਿਆਰ ਨਹੀਂ, ਉਹਨਾਂ ਵਾਸਤੇ ਦਿਨ ਰਾਤ ਮੈਂ ਫਿਰਦਾ ਰਿਹਾ, ਸਰੀਰ ਵੀ। ਤੇ ਮੁੰਡਾ ਕਹਿੰਦਾ ਬਾਪੂ ਬਹਿ ਜਾ, ਤੈਨੂੰ ਬੜੀ ਅਕਲ ਆ ਹੁਣ। ਕਹਿਆ ਨਾ ਮਾਨੈ, ਗੁਰੂ ਕੀ ਬਾਣੀ ਕਹਿ ਰਹੀ ਹੈ, ਕਹਿਆ ਨਾ ਮਾਨੈ। ਗੁਰਬਾਣੀ ਵਿੱਚ ਹਰ ਜਵਾਬ ਹੈ। ਅੱਜ ਜਿਹੜੀ ਹਰ ਸਮੱਸਿਆ ਪ੍ਰੋਬਲਮ ਬਣੀ ਹੈ, ਹਰ ਇੱਕ ਬਾਰੇ ਲਿਖਿਆ ਬਾਣੀ 'ਚ। ਕਹਿਆ ਨਾ ਮਾਨੈ ਸਿਰ ਖਾਕ ਛਾਨੈ, ਕਹਿੰਦੇ ਸਿਰ 'ਚ ਸੁਆਹ ਪਾ ਜਾਂਦੇ ਆ, ਸੁਆਹ। ਚਾਰ ਬੰਦਿਆਂ 'ਚ ਖਲੋਤੇ ਨੂੰ, ਚਾਰ ਬੰਦਿਆਂ 'ਚ ਖਲੋਤੇ ਦੀ ਕਈ ਗੱਲ।
ਬੋਲ ਬੋਲ ਕੇ ਚਲੇ ਜਾਂਦੇ, ਸਿਰ ਵਿੱਚ ਸੁਆਹ ਪਾ ਜਾਂਦੇ। ਇੱਕ ਦੀ ਘਰ ਦੇ ਵੀ ਨਹੀਂ ਸੁਣਦੇ, ਇੱਕ ਉਹ ਹੁੰਦੇ ਨੇ ਜਿਨ੍ਹਾਂ ਦੇ ਆਖੇ ਸੈਂਕੜੇ ਸੰਗਤਾਂ। ਇੱਕ ਦਾ ਅਸੀਂ ਪੜ੍ਹਦੇ ਸੀ ਵੀ ਕਹਿੰਦੇ ਤੁਸੀਂ ਕਹਿੰਦੇ ਹੋ ਲੱਖਾਂ ਸੰਗਤਾਂ ਨੂੰ, ਸੋ ਇਹ ਨਹੀਂ ਕਿ ਉਦੋਂ ਤੋਂ ਹੀ ਢਾਈ ਕਰੋੜ ਤੁਰੀ ਆ ਰਹੀ ਹੈ। ਇਹ ਮਹਾਂਪੁਰਖਾਂ ਦੇ ਇੱਕ ਨਹੀਂ, ਸਾਰੇ ਮਹਾਂਪੁਰਖਾਂ ਦੇ ਸਿੰਘ ਸਭਾ ਲਹਿਰ ਚੱਲੀ। ਇਹ ਸਾਰਾ ਉਹਨਾਂ ਦੇ ਯਤਨਾਂ ਸਦਕਾ ਸਾਰਿਆਂ ਦਾ ਰਲ ਮਿਲ ਕੇ ਕੀਤਾ ਉਪਰਾਲਾ। ਅੱਜ ਕਰੋੜਾਂ ਦੀ ਤਾਦਾਦ ਦੇ ਵਿੱਚ ਖਾਲਸਾ ਕਹਿਣਾ ਤਾਂ ਸ਼ਾਇਦ ਮੁੰਡਾ ਆ ਜਾਵੇ ਕਿ ਇਹਨਾਂ ਨੂੰ ਪਾਲਣਾ ਬਹੁਤ ਔਖਾ ਹੈ, ਬਹੁਤ ਪੈਸਾ ਲੱਗਦਾ ਹੈ। ਭਾਈ ਹਰ ਕੋਈ ਆਪਣੇ ਭਾਗ ਲਿਖਾ ਕੇ ਲਿਆਉਂਦਾ। ਮਹਾਰਾਜਾ ਰਣਜੀਤ ਸਿੰਘ ਜੀਆਂ ਦੀ ਮਾਤਾ ਬੀਬੀ ਨੀਵਾਂ ਮੱਤ ਉੱਚੀ, ਜਿਵੇਂ ਜਿਵੇਂ ਮੱਤ ਉੱਚੀ ਹੁੰਦੀ ਜਾਂਦੀ ਹੈ ਉਹਨਾਂ ਨੂੰ ਭਵਿੱਖ ਨਜ਼ਰ ਆਉਣ ਲੱਗ ਜਾਂਦਾ ਵੀ ਕੱਲ੍ਹ ਨੂੰ ਕੀ ਹੋਣਾ ਹੈ, ਉਦੋਂ ਅਗਲੇ ਸਮੇਂ ਦੇ ਵਿੱਚ ਕੀ ਵਾਪਰਨਾ।
ਮਤ।
ਸੋ ਡਰ ਗਿਆ, ਕਹਿਣ ਲੱਗੇ ਜੀ ਉਹ ਨਿਆਣਾ ਤਾਂ ਕੁੜੀ ਘਰ ਪੈਦਾ ਹੋਈ ਸੀ, ਅਸੀਂ ਤਾਂ ਘੜੇ 'ਚ ਪਾ ਕੇ ਦੱਬਿਆ ਏ। ਮਹਾਂਪੁਰਖ ਕਹਿੰਦੇ ਭਾਈ ਉਹ ਜਿਉਂਦੀ ਹੈ, ਜਿੱਥੇ ਦੱਬੀ ਹੈ ਚਲੋ ਪੁੱਟੀਏ ਜਾ ਕੇ। ਜਦੋਂ ਪੁੱਟਿਆ ਤਾਂ ਘੜੇ ਦੇ ਵਿੱਚ ਅਜੇ ਜਿਉਂਦੀ ਸੀ, ਸਾਹ ਲੈਂਦੀ ਸੀ। ਵੈਦ ਹਕੀਮ ਸੱਦਿਆ, ਦਵਾ ਦਾਰੂ ਕੀਤੀ, ਤਕੜੀ ਨਰੋਈ ਹੋ ਗਈ। ਫਿਰ ਉਹਦਾ ਵਿਆਹ ਹੋਇਆ, ਵੱਡੀ ਹੋਈ ਤੇ ਬੀਬੀ ਰਾਜ ਕੌਰ ਨਾਂ ਰੱਖਿਆ ਉਹਦਾ, ਸਰਦਾਰ ਮਹਾਂ ਸਿੰਘ ਨਾਲ ਵਿਆਹ ਹੋਇਆ ਤੇ ਫਿਰ ਉਹਨਾਂ ਦੇ ਘਰ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਇਆ। ਤੇ ਗੈਸ ਬਣਦੀ ਹੈ, ਜਿਹੜਾ ਪੱਥਰ ਹੈ ਨਾ ਵਿੱਚੋਂ ਹੀ ਭੁਰ ਜਾਂਦਾ, ਉਹੀ ਖਾਣ ਵਾਲਾ ਬਣ ਜਾਂਦਾ ਸ਼ੱਕਰ ਵਾਲੀ। ਸੈਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜਕ ਆਗੈ ਕਰ ਧਰਿਆ। ਬੰਦਾ ਤਾਂ ਉਦਾਂ ਹੀ ਮੇਰੀ ਮੇਰੀ ਕਰਦਾ ਰਹਿੰਦਾ ਹੈ ਬਈ ਜੱਗ ਮੇਰੇ ਸਿਰ ਤੇ ਹੈ, ਦੁਨੀਆ ਮੇਰੇ ਸਿਰ ਤੇ ਹੀ ਚੱਲਦੀ ਹੈ, ਉਹ ਦੁਨੀਆ ਕਰਦੀ ਹੈ। ਬਹੁਤ ਵਪਾਰੀ ਬਣਦੇ ਹੈ। ਹੱਟ ਤੇ ਵੀ ਬਾਜ਼ਾਰ ਵਿੱਚ ਵੀ ਵੇਖ ਲਈਏ ਸਬਜ਼ੀ ਤਾਂ ਹਰ ਇੱਕ ਨੇ ਖਰੀਦਣੀ ਹੈ, ਫਿਰ ਉਦੋਂ ਬਾਅਦ ਕੱਪੜਾ, ਫਿਰ ਉਦੋਂ ਬਾਅਦ ਲੋਹਾ ਤੇ ਸੋਨੇ ਦਾ ਵਪਾਰੀ ਕੋਈ ਇੱਕ ਹੁੰਦਾ ਉਹਨਾਂ ਚੋਂ। ਤੇ ਜੇ ਉਦੋਂ ਬਾਅਦ ਵੇਖੀਏ ਹੀਰੇ ਦੇ ਡਾਇਮੰਡ ਦੇ ਵਪਾਰੀ, ਉਹ ਤਾਂ ਉਦੋਂ ਵੀ ਕੋਈ ਵਿਰਲਾ ਹੋਵੇ। ਇੱਥੇ ਭਗਤ ਕਬੀਰ ਜੀਆਂ ਨੇ ਰੱਬ ਦੇ ਨਾਂ ਨੂੰ ਸਭ ਤੋਂ ਕੀਮਤੀ ਦੱਸਿਆ ਕਿ ਨਹੀਂ ਉਦੋਂ ਚੰਗਾ ਖਿਡੌਣਾ ਮਿਲੇ ਉਹਨੂੰ, ਉਦੋਂ ਚੰਗਾ ਖਿਡੌਣਾ ਮਿਲੇ। ਪੁਰਾਣਾ ਘਰ ਛੱਡਣ ਨੂੰ ਤਾਂ ਤਿਆਰ ਹੁੰਦੇ ਹਾਂ ਆਪਾਂ ਜੇ ਉਦੋਂ ਬਾਅਦ ਸਾਨੂੰ ਚੰਗਾ ਘਰ ਮਿਲਣਾ।
ਚੰਗਾ ਘਰ ਮਿਲੇਗਾ ਤਾਂ ਤਿਆਰ ਹੁੰਦੇ ਆ। ਹੁਣ ਕੈਨੇਡਾ, ਆਸਟ੍ਰੇਲੀਆ ਤਾਂ ਜਾਂਦੇ ਆ ਨਾ ਵੀ ਇਦੋਂ ਚੰਗਾ ਦੇਸ਼ ਹੈ। ਜੇ ਇਦੋਂ ਮਾੜਾ ਹੋਵੇ ਆ ਪਾਕਿਸਤਾਨ, ਅਫਗਾਨਿਸਤਾਨ ਨਹੀਂ ਜਾਂਦੇ, ਵੀ ਇਦੋਂ ਚੰਗਾ ਹੈ, ਚੰਗਾ ਮਿਲੇਗਾ ਤਾਂ ਜਾਂਦੇ ਆ। ਪੁਰਾਣੀ ਚੀਜ਼ ਤਾਂ ਛੱਡਾਂਗੇ ਜੇ ਉਦੋਂ ਚੰਗੀ ਮਿਲੇ। ਮਾਇਆ ਦੀ ਪਰਵਾਹ ਨਹੀਂ ਰਹਿੰਦੀ, ਧਨ ਦੌਲਤ ਦੀ ਪਰਵਾਹ ਨਹੀਂ ਰਹਿੰਦੀ, ਉਹ ਉਹਨਾਂ ਨੂੰ ਕੌਡੀਆਂ ਲੱਗਦੇ ਆ। ਵਾਹਿਗੁਰੂ ਦਾ ਨਾਮ ਜਿਹੜਾ ਇਹ ਹੀਰਿਆਂ ਦੀ ਨਿਆਈ ਲੱਗਦਾ। ਸਾਈਂ ਨਾਮ ਅਮੋਲ, ਕੀਮ ਨਾ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣਦੋ। ਉਹਨਾਂ ਨੂੰ ਪਤਾ ਲੱਗਦਾ ਹੈ। ਹੁਣ ਭਾਈ ਮਤੀ ਦਾਸ ਦੇ ਅੱਗੇ ਕਿੰਨੇ ਲਾਲਚ ਰੱਖ ਦਿੱਤੇ, ਸਾਹਿਬਜ਼ਾਦਿਆਂ ਦੇ ਅੱਗੇ ਕਿੰਨੇ ਲਾਲਚ ਰੱਖ ਦਿੱਤੇ, ਬੇਗਮਾਂ ਦੇ ਡੋਲੇ, ਰਿਆਸਤਾਂ ਦੇ ਨਵਾਬ, ਧਨ ਦੌਲਤ ਦੀਆਂ ਕੋਈ ਕਸਰ ਹੀ ਨਹੀਂ ਛੱਡੀਆਂ। ਦੱਸੋ ਕੀ ਚਾਹੀਦਾ ਹੈ ਖਜ਼ਾਨੇ ਚੋਂ? ਪਰ ਕਹਿੰਦੇ ਸਾਡਾ ਧਰਮ ਜਿਹੜਾ ਸਾਡੇ ਵਾਸਤੇ ਉਹੀ ਹੀਰਾ ਲਾਲ ਲੈਣਾ। ਕਰੂ ਵਰਗੇ ਚਾਲੀ ਗੰਜ ਜੋੜ ਨਹੀਂ ਗਿਆ। ਉਹ ਦੁਨਿਆਵੀ ਸੁੱਖ ਨਾਮ ਜਿਹੜਾ ਹੈ, ਨਾਮ ਇਹ ਭਾਈ ਮਨ ਦੇ ਵਿੱਚ ਵਸਣ ਵਾਲੀ ਵਸਤੂ ਹੈ, ਤੇ ਹੈ ਵੀ ਐਡਾ ਕੀਮਤੀ। ਮੇਰੇ ਸਾਈਂ ਦਾ ਨਾਮ ਅਮੋਲਾ, ਕੀਮ ਨਾ ਕੋਈ ਜਾਣਦੋ। ਸਾਈਂ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ।
ਮੇਰੇ ਸਾਈਂ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣ।
ਮੇਰੇ ਸਾਈਂ ਦਾ ਨਾਮ ਜੀ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ। ਸਾਈਂ ਦਾ ਨਾਮ ਅਮੋਲਾ, ਕੀਮ ਨਾ ਕੋਈ ਜਾਣਦਾ।
ਮੇਰੇ ਸਾਈਂ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ। ਮੇਰੇ ਸਾਈਂ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ। ਇਹ ਨੀ ਤੇਰਾ ਦੇਸ ਮਨਾ ਪਰਦੇਸੀਆ,
ਇਹ ਨੀ ਤੇਰਾ ਦੇਸ ਪਿਆਰੇ, ਇਹ ਨੀ ਤੇਰਾ ਦੇਸ ਪਿਆਰੇ,
ਨੀ ਤੇਰਾ ਦੇਸ਼ ਪਿਆਰੇ,
ਇਹ ਨੀ ਤੇਰਾ ਦੇਸ ਮਣਾ ਪਰਦੇਸੀਆ, ਇਹ ਨੀ ਤੇਰਾ ਦੇਸ ਮਣਾ ਪਰਦੇਸੀਆ।
ਓ ਨੀ ਤੇਰਾ ਦੇਸ ਮਨਾ ਪਰਦੇਸੀਆ।
ਮਨ ਨੂੰ ਖੁਸ਼ ਕਰੇਗਾ ਵਾਹਿਗੁਰੂ ਦਾ ਨਾਮ, ਉਹਦੀ ਬੰਦਗੀ, ਕਿਉਂਕਿ ਇਹ ਵੀ ਉੱਥੋਂ ਹੀ ਆਈ ਹੈ, ਧੁਰ ਤੋਂ ਆਈ ਹੈ। ਮਨ ਨੂੰ ਵਾਹਿਗੁਰੂ ਦੇ ਨਾਮ ਨੇ ਖੁਸ਼। ਜਪ ਨਿਸੰਗ, ਨਿਸੰਗ ਹੋ ਕੇ ਸੰਗ ਲਾ ਕੇ ਕਹਿੰਦੇ ਜਪ। ਹੁਣ ਆਪਾਂ ਤਾਂ ਉੱਚੀ ਵਾਹਿਗੁਰੂ ਕਹਿਣ ਲੱਗੇ ਆਂ ਵੀ ਇਸੇ ਵੀ ਅੰਮ੍ਰਿਤ ਛਕ ਬਾਣੀ ਪੜ੍ਹ, ਤੇ ਜਿਨ੍ਹਾਂ ਨੇ ਰੱਖੀ ਹੈ ਉਹਨਾਂ ਨੂੰ ਵੀ ਲੋਕ ਬਹੁਤ ਕੁਛ ਕਹਿੰਦੇ ਆ। ਇਹ ਦੁਨੀਆ ਦੇ ਇੱਕ ਪਾਸੇ ਹੋਣੀ ਪੈਂਦੀ ਹੈ ਲੋਕ ਲਾਜ, ਇਹ ਭੁਲਾਉਣੀ ਪੈਂਦੀ ਹੈ ਵੀ ਲੋਕ ਕੀ ਕਹਿੰਦੇ ਨੇ, ਦੁਨੀਆ ਕੀ ਆਖਦੀ ਹੈ। ਜੇ ਲੋਕ ਸਲਾਹ ਹੈ ਤਾਂ ਤੇਰੀ ਉਪਮਾ, ਨਿੰਦਾ ਛੋੜ ਨਾ ਜਾਈ। ਕਹਿੰਦੇ ਜੇ ਲੋਕ ਸਲਾਹੁਣਗੇ, ਵਡਿਆਈ ਕਰਨਗੇ, ਤਾਂ ਇਹ ਵਡਿਆਈ ਮੇਰੀ ਨਹੀਂ ਤੇਰੀ ਹੋਵੇਗੀ। ਜੇ ਨਿੰਦਣਗੇ ਤਾਂ ਉਹ ਮੈਨੂੰ ਨਿੰਦਣਗੇ, ਮੈਨੂੰ ਮਾੜਾ ਕਹਿਣਗੇ। ਜੇ ਵਡਿਆਈ ਹੈ ਤਾਂ ਤੇਰੀ ਹੈ, ਜੇ ਨਿੰਦਿਆ ਤਾਂ ਮੇਰੀ ਹੈ। ਉਹ ਲੋਕ ਲਾਜ ਤਿਆਗ ਦਿੰਦੇ ਵੀ ਜੱਗ ਕੀ ਕਹਿੰਦਾ, ਦੁਨੀਆ ਕੀ। ਢੇਰ ਲੱਕੜਾਂ ਦਾ ਸੜਨਾ ਹੁੰਦਾ, ਢੇਰ ਅੱਗ ਨਹੀਂ ਲਿਆਉਣੀ ਪੈਂਦੀ, ਇੱਕੋ ਹੀ ਤੀਲੀ ਬਹੁਤ ਹੁੰਦੀ ਹੈ। ਜਦੋਂ ਕਿਸੇ ਨੂੰ ਕੋਈ ਗਿਆਨ ਮਿਲਦਾ ਨਾ, ਕਿਸੇ ਨੇ ਰਾਹ ਤੇ ਤੁਰਨਾ, ਬਸ ਇੱਕੋ ਹੀ ਗੱਲ ਉਹਦੇ ਮਨ ਤੇ ਅਸਰ ਕਰ ਜਾਂਦੀ ਹੈ। ਮਹਾਂਪੁਰਖਾਂ ਨੇ ਜਦੋਂ ਅੰਮ੍ਰਿਤ ਛਕ ਲਿਆ ਫੌਜ ਵਿੱਚ ਜਾ ਕੇ, ਗਿਆਨੀ ਠਾਕਰ ਸਿੰਘ ਜੀ ਉਦੋਂ ਫੌਜ ਦੀਆਂ ਛਾਉਣੀਆਂ ਦੇ ਵਿੱਚ ਜਾਂਦੇ, ਅੰਗਰੇਜ਼ ਰੋਕਦੇ ਨਹੀਂ ਸੀ। ਅੰਗਰੇਜ਼ਾਂ ਨੂੰ ਪਤਾ ਸੀ ਵੀ ਜਿਹੜਾ ਸਿੰਘ ਸੱਜ ਗਿਆ ਗੁਰੂ ਕਾ, ਉਹ ਧੋਖੇਬਾਜ਼ ਨਹੀਂ ਬਣਦਾ। ਖੁੱਲ੍ਹ ਸੀ ਵੀ ਜਾਓ ਅੰਮ੍ਰਿਤ ਛਕਾਓ ਜਾ ਕੇ। ਅੰਮ੍ਰਿਤ ਛਕਿਆ ਮਹਾਂਪੁਰਖਾਂ ਨੇ, ਚਾਰ ਹੀ ਸਿੰਘ ਤਿਆਰ ਹੋਏ ਵੀ ਚਾਰ ਸਿੰਘ ਲੱਭੇ, ਪੰਜਵਾਂ ਸਿੰਘ ਸੇਵਾ ਵਿੱਚ ਲੱਗੇ ਪੰਜਾਂ ਦੀ ਲੱਭਦਾ ਨਹੀਂ। ਇਹ ਜਨਮ ਸਾਖੀ ਵਿੱਚ ਪੜ੍ਹਿਆ ਜੋ ਸੰਤ ਬਾਬਾ ਤੇਜਾ ਸਿੰਘ ਜੀਆਂ ਨੇ ਲਿਖੀ ਹੈ। ਕਹਿੰਦੇ ਇੰਨੇ ਨੂੰ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਸਜਿਆ ਲੰਘ ਰਿਹਾ ਕੋਲ ਦੀ।
ਉਹਦੀ ਸੁਧਾਈ ਕੀਤੀ, ਪੰਜਾਂ ਦੀ ਸੇਵਾ 'ਚ ਲੱਗ ਗਿਆ, ਅੰਮ੍ਰਿਤ ਛਕਿਆ ਮਹਾਂਪੁਰਖਾਂ ਨੇ। ਉਦੋਂ ਬਾਅਦ ਉਹ ਕਹਿੰਦੇ ਸਿੰਘ ਨੂੰ ਮਿਲ ਲਈਏ, ਪਤਾ ਠਿਕਾਣਾ ਪੁੱਛ ਲਈਏ। ਬਾਅਦ ਦੇ ਵਿੱਚ ਉਹ ਦਿਸਿਆ ਹੀ ਨਹੀਂ ਕਿਤੇ। ਹੁੰਦੇ ਨੇ ਸ਼ਹੀਦੀ ਪਹਿਰੇ। ਇਹ ਨਹੀਂ ਕਿ ਮੇਰੇ ਸਿਰ ਸ਼ਹੀਦ ਆ ਗਿਆ, ਮੇਰੇ ਸਿਰ ਦੇ ਹੁਣ ਪੌਣ ਆ ਗਈ, ਕਹਿਣਗੇ ਬਾਬਾ ਦੀਪ ਸਿੰਘ।